ਤੇ ساڈے گھر دے ਬਾਹਰ ਬਾਹਰ اک ਬਗੀਚੀ ਸੀ، ਜਿਹੜੀ ਮੇਰੀ ਮਾਂ ਨੇ ਬੜੇ ਭਾਂਤ ਭਾਂਤ ਦੇ ਫੁੱਲਾਂ ਨਾਲ ਸਜਾਈ ਸੀ। ਔਰ ਉਸ ਬਗੀਚੀ ਦੀ ਖਾਸੀਅਤ ਇਹ ਸੀ ਕਿ ਉਹਦੀ ਬਨਾਵਟ ਬੜੀ ਸੁੰਦਰ ਸੀ ਤੇ ਔਰ ਉਹਦੇ ਜੋ ਫੁੱਲ ਸੀ ਜਿਹੜੇ ਬੜੀਆਂ ਕਿਸਮਾਂ ਦੇ ਸੀ ਔਰ ਜਿਹੜੇ ਖਿੜੇ ਰਹਿੰਦੇ ਸੀ, ਸਦਾਬਹਾਰ ਸੀ। ਮੈਂ ਆਪਦੀ ਮਾਂ ਦਾ ਹੱਥ ਫੜ ਕੇ ਕਿਹਾ ਵੀ ਅੰਮੀ ਜੀ, ਮੈਂ ਇਹ ਬਗੀਚੀ ਨਹੀਂ ਸੁੱਕਣ ਦਿੰਦਾ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਤੇ ਕਹਿੰਦੀ, ਠੀਕ ਆ। ਇਹਦੀ ਮਾਂ ਇੱਕ ਮਹੀਨਾ ਮੰਜੇ ਤੇ ਰਹੀ। ਕਿਹਾ, ਬੇਟਾ, ਇਹ ਤੇ ਤੂੰ ਫਿਰ ਬਾਹਰੀ ਜਿਹੜਾ ਸੰਸਾਰ ਸੀ ਉਹਦੇ ਵੱਲ ਚਲੇ ਗਿਆ ਨਾ। ਇਹਨਾਂ ਨੂੰ ਇੰਨੀ ਸਾਂਭ ਸੰਭਾਲ ਦੀ, ਝਾੜਨ ਪੂੰਝਣ ਦੀ ਲੋੜ ਨਹੀਂ ਸੀ। ਇਹਨਾਂ ਨੂੰ ਤੇ ਇੱਕ ਪਾਣੀ ਦੀ ਲੋੜ ਸੀ ਜਿਹੜਾ ਇਹਨਾਂ ਦੀਆਂ ਜੜ੍ਹਾਂ ਨੂੰ ਚਾਹੀਦਾ ਸੀ। ਸਾਡੀਆਂ ਇਹਨਾਂ ਜੜ੍ਹਾਂ ਦੇ ਵਿੱਚ ਜਿਹੜਾ ਪਾਣੀ ਚਾਹੀਦਾ ਸੀ, ਉਹ ਐਜੂਕੇਸ਼ਨ ਦਾ ਚਾਹੀਦਾ ਸੀ। ਉਹ ਪਾਣੀ ਸੀ ਸਾਡੇ ਰੁਜ਼ਗਾਰ ਦਾ, ਉਹ ਸੀ ਸਾਡੀਆਂ ਖਾਹਿਸ਼ਾਂ ਦਾ, ਸਾਡੀਆਂ ਆਸਾਂ ਦਾ, ਸਾਡੀਆਂ ਤਮੰਨਾਵਾਂ ਦਾ, ਸਾਡੇ ਨਿੱਕੇ ਨਿੱਕੇ ਜਿਹੜੇ ਸੀ ਸ਼ੌਂਕ ਸੀ ਉਹਨਾਂ ਦਾ। ਅੱਜ ਸਾਡਾ ਜਿਹੜਾ ਅੱਖਰ ਗਿਆਨ ਆ, ਉਹ ਵੀ ਸਿਰਫ ਸਾਡੀਆਂ ਨੌਕਰੀਆਂ ਲੈਣ ਤੱਕ ਹੀ ਸੀਮਿਤ ਹੋ ਗਿਆ, ਜਦੋਂ ਕਿ ਸਾਡੇ ਜਿਹੜੇ ਗੁਰੂ ਸੀ, ਸਾਡੇ ਪੀਰ ਸੀ, ਪੈਗੰਬਰ ਸੀ, ਉਹਨਾਂ ਨੇ ਸਾਨੂੰ ਅੱਖਰ ਗਿਆਨ ਰਾਹੀਂ ਕਵਿਤਾ ਦਿੱਤੀ, ਕਹਾਣੀ ਦਿੱਤੀ, ਪਿਆਰ ਦਿੱਤਾ, ਮੁਹੱਬਤ ਦਿੱਤੀ, ਰਾਗ ਦਿੱਤੇ, ਸਾਜ਼ ਦਿੱਤੇ, ਕਲਾ ਦਿੱਤੀ, ਜਿਹਨੇ ਸਾਨੂੰ ਜੋੜਿਆ। ਤੇ ਮੇਰਾ ਇਹ ਸੰਦੇਸ਼ ਆ ਮੁਹੱਬਤ ਦਾ ਕਿ ਅਸੀਂ ਬੜਾ ਕੁਝ ਵੇਖਿਆ, ਬਹੁਤ ਕੁਝ ਵੇਖ ਲਿਆ। ਹਜ਼ਾਰਾਂ ਸਾਲਾਂ ਤੋਂ ਇਨਸਾਨ ਇੱਕ ਦੂਜੇ ਨੂੰ ਮਾਰਦੇ ਕੱਟਦੇ ਆਏ ਆ, ਪਰ ਇਸ ਚੀਜ਼ ਚੋਂ ਨਿਕਲਿਆ ਕੀ? ਕੁਝ ਨਹੀਂ ਨਿਕਲਦਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਤੇ ਮੈਂ ਅੱਜ ਦਾ ਆਪਣਾ ਵਲੌਗ ਲੈ ਕੇ ਤੁਹਾਡੇ ਹਾਜ਼ਰ ਹਾਂ। ਬੜਾ ਕੁਝ ਆ ਦੋਸਤੋ ਜਿਹੜਾ ਇਹਨਾਂ ਪਿਛਲੇ ਦਿਨਾਂ 'ਚ ਵਾਪਰਿਆ, ਦੇਖਣ ਨੂੰ ਮਿਲ ਰਿਹਾ, ਸੁਣਨ ਨੂੰ ਮਿਲ ਰਿਹਾ। ਤੇ ਇਹਦੇ ਵਿੱਚ ਕੀ ਕੀ ਝੂਠ, ਕੀ ਕੀ ਤੂਫਾਨ, ਤੇ ਕੋਈ ਕਹਿੰਦਾ ਮੈਂ ਵੱਡਾ, ਕੋਈ ਕਹਿੰਦਾ ਮੈਂ ਵੱਡਾ, ਤੇ ਸਾਰੀਆਂ ਚੀਜ਼ਾਂ ਚੱਲ ਰਹੀਆਂ। ਇੱਕ ਪੀੜ੍ਹੀ ਦਾ ਝੂਠ ਆ ਜਿਹੜਾ, ਉਹ ਦੂਜੀ ਪੀੜ੍ਹੀ ਦੀ ਕਹਿੰਦੇ ਪਰੰਪਰਾ ਬਣ ਜਾਂਦਾ। ਪਰ ਜਿਹੜੀ ਚੀਜ਼ ਮੈਂ ਵੇਖਣ ਵਾਲੀ ਵੇਖਣੀ ਚਾਹੁੰਦਾ ਸੀ, ਉਹ ਸੀ ਵੀ ਕੁਝ ਆਵਾਜ਼ਾਂ ਜਿਹੜੀਆਂ ਦਾਨਿਸ਼ਵਰਾਂ ਦੀਆਂ ਸੀ ਕਿ ਜਿਹੜਾ ਝਗੜਾ ਵਾ, ਜੰਗ ਆ, ਫਸਾਦ ਆ, ਕਿਸੇ ਦਾ ਖੂਨ ਵਹਾਉਣਾ, ਕਿਸੇ ਨੂੰ ਮਾਰਨਾ, ਇਹ ਕਿਸੇ ਵੀ ਸਿੱਟੇ ਦਾ ਹੱਲ ਨਹੀਂ ਗਾ। ਔਰ ਇਹ ਖੂਬਸੂਰਤ ਧਰਤੀ ਜਿਹੜੀ ਸਾਨੂੰ ਖੁਦਾ ਨੇ, ਪਰਮਾਤਮਾ ਨੇ ਗਿਫਟ 'ਚ ਦਿੱਤੀ ਆ ਸਾਨੂੰ, ਇੱਥੇ ਅਸੀਂ ਸਾਹ ਲੈ ਰਹੇ ਹਾਂ, ਇਹ ਸੰਸਾਰ ਦਿੱਤਾ ਸਾਨੂੰ, ਇਹ ਤੋਂ ਪਿਆਰੀ ਕੋਈ ਚੀਜ਼ ਨਹੀਂ ਹੋ ਸਕਦੀ।
ਔਰ ایتھے ਰਹਿਣ والے جیہڑے ساڈے قاعدے آ، ਕਾਨੂੰਨ ਆ، ਨਿਜ਼ਮ ਆ، جیہڑی ਸਾਡੀ ਸਾਂਝੀਵਾਲਤਾ ਦੀ ਸਾਂਝ ਆ، ਇਨਸਾਨੀਅਤ ਆ، ਪਿਆਰ ਆ، ਮੁਹੱਬਤ ਆ، ਰੂਹਾਂ ਦੀ ਸਾਂਝ ਆ، ਦਿਲਾਂ ਦੇ ਜੇਹੜੇ ਰਾਹ ਦਿਲਾਂ ਨੂੰ ਬੰਨ੍ਹਦੇ ਆ، ਉਹਨਾਂ ਦੀ ਮੈਂ ਜੇਹੜੀ ਗੱਲ ਆ ਬਹੁਤ ਘੱਟ ਸੁਣੀ ਆ। ਔਰ ਹਰ ਕੋਈ ਜੇ ਕੋਈ ਸੁਣਾ ਰਿਹਾ ਤੇ ਉਹ ਕਹਿੰਦਾ ਕਿ ਮੇਰੇ ਤੋਂ ਬਹਾਦਰ, ਮੇਰੇ ਤੋਂ ਵੱਡਾ ਯੋਧਾ ਕੋਈ ਨਹੀਂ ਗਾ। ਮੈਨੂੰ ਗੱਲ ਯਾਦ ਆ ਗਈ, ਮਾਓ ਤੰਗੇ ਤੁਸ਼ ਦੀ ਕਹਾਣੀ ਹੈ ਇੱਕ, ਕਿ ਉਹ ਲਿਖਦੇ ਕਿ ਮੈਂ ਛੋਟਾ ਜਿਹਾ ਹੁੰਦਾ ਸੀ, ਤਸ਼ੀ ਤੁੰਗ ਲਿਖਦੇ ਆ, ਤੇ ਸਾਡੇ ਘਰ ਦੇ ਬਾਹਰ-ਬਾਹਰ ਇੱਕ ਬਗੀਚੀ ਸੀ, ਜੇਹੜੀ ਮੇਰੀ ਮਾਂ ਨੇ ਬੜੇ ਭਾਂਤ-ਭਾਂਤ ਦੇ ਫੁੱਲਾਂ ਨਾਲ ਸਜਾਈ ਸੀ। ਔਰ ਉਸ ਬਗੀਚੀ ਦੀ ਖਾਸੀਅਤ ਇਹ ਸੀ ਕਿ ਉਹਦੀ ਬਨਾਵਟ ਬੜੀ ਸੁੰਦਰ ਸੀ ਤੇ ਔਰ ਉਹਦੇ ਜੋ ਫੁੱਲ ਸੀ ਜੇਹੜੇ ਬੜੀਆਂ ਕਿਸਮਾਂ ਦੇ ਸੀ ਔਰ ਜੇਹੜੇ ਖਿੜੇ ਰਹਿੰਦੇ ਸੀ, ਸਦਾਬਹਾਰ ਸੀ। ਤੇ ਮਾਂ ਜੇਹੜੀ ਸੀ ਉਹਨਾਂ ਫੁੱਲਾਂ ਦੇ ਵਿੱਚ ਮਿਹਨਤ ਕਰਦੀ ਸੀ। ਉਹ ਕਹਿੰਦਾ ਵੀ ਅਚਾਨਕ ਮੇਰੀ ਜੇਹੜੀ ਮਾਂ ਸੀ ਉਹ ਬਿਮਾਰ ਹੋ ਗਈ। ਤੇ ਕਹਿੰਦੇ ਮੈਂ ਆਪਦੀ ਮਾਂ ਨੂੰ ਜਾ ਕੇ ਪੁੱਛਿਆ ਵੀ ਅੰਮੀ ਜੀ, ਕੀ ਗੱਲ ਹੋ ਗਈ? ਉਹ ਕਹਿੰਦੀ, ਮੈਨੂੰ ਆਪਣੀ ਸਿਹਤ ਦਾ ਇੰਨਾ ਫਿਕਰ ਨਹੀਂ ਜਿੰਨਾ ਮੈਨੂੰ ਇਸ ਬਗੀਚੀ ਦਾ ਫਿਕਰ ਆ ਕਿ ਇਹ ਬਗੀਚੀ ਜੇਹੜੀ ਆ, ਜੇ ਮੈਨੂੰ ਕੁਝ ਹੋ ਗਿਆ ਤੇ ਇਹਨੇ ਵੀ ਸੁੱਕ ਜਾਣਾ। ਤੇ ਤਸ਼ੀ ਤੁੰਗ ਕਹਿੰਦੇ ਆ ਕਿ ਮੈਂ ਬੱਚਾ ਸੀ ਤੇ ਕਹਿੰਦੇ ਮੈਂ ਆਪਦੀ ਮਾਂ ਦਾ ਹੱਥ ਫੜ ਕੇ ਕਿਹਾ ਵੀ ਅੰਮੀ ਜੀ, ਮੈਂ ਇਹ ਬਗੀਚੀ ਨਹੀਂ ਸੁੱਕਣ ਦਿੰਦਾ, ਮੇਰਾ ਤੁਹਾਡੇ ਨਾਲ ਵਾਅਦਾ ਰਿਹਾ। ਤੇ ਕਹਿੰਦੀ ਠੀਕ ਆ। ਕਹਿੰਦੀ ਮਾਂ ਇੱਕ ਮਹੀਨਾ ਮੰਜੇ ਤੇ ਰਹੀ ਔਰ ਜਦੋਂ ਇੱਕ ਮਹੀਨਾ ਹੀ ਉਹ ਬਗੀਚੀ ਦੀ ਸਾਂਭ ਸੰਭਾਲ ਕਰਦੇ ਰਹੇ ਤਸ਼ੀ ਤੁੰਗ, ਤੇ ਕਹਿੰਦੇ ਵੀ ਜਦੋਂ ਉਹਨਾਂ ਦੇ ਅੰਮੀ ਠੀਕ ਹੋ ਕੇ ਆਏ ਤੇ ਉਹਨਾਂ ਬਗੀਚੀ ਦੀ ਹਾਲਤ ਵੇਖੀ ਤੇ ਬਗੀਚੀ 'ਚ ਇੱਕ ਵੀ ਫੁੱਲ ਸੀ ਜੇਹੜਾ ਉਹ ਨਹੀਂ ਸੀ ਬਾਕੀ ਬਚਿਆ ਔਰ ਬੂਟੇ ਲਗਭਗ ਸੁੱਕ ਗਏ। ਤੇ ਉਹਨਾਂ ਮੱਥੇ ਨੂੰ ਹੱਥ ਮਾਰਿਆ ਉਹਦੀ ਮੰਮੀ ਨੇ, ਤੇ ਉਹਨੇ ਪੁੱਛਿਆ, ਅੰਮੀ ਜੀ, ਕੀ ਗੱਲ ਹੋਈ ਆ? ਮਾਂ ਨੂੰ ਪੁੱਛਿਆ। ਤੇ ਉਹ ਕਹਿੰਦੀ, ਬੇਟਾ ਦੇਖ, ਸਾਰੀ ਬਗੀਚੀ ਸੁੱਕ ਗਈ, ਜਿਹਦਾ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਇਹਦਾ ਇੱਕ ਵੀ ਫੁੱਲ ਨਹੀਂ ਸੁੱਕਣ ਦਊਂਗਾ। ਤੇ ਉਹ ਕਹਿੰਦਾ, ਅੰਮੀ ਜੀ, ਮੈਂ ਕੱਪੜਾ ਲੈ ਕੇ ਸਾਰੀ ਦਿਹਾੜੀ ਇਹਨਾਂ ਦੇ ਉੱਤੇ ਮਾਰਦਾ ਰਹਿੰਦਾ ਸੀ, ਇਹਨਾਂ ਨੂੰ ਝਾੜਦਾ ਰਹਿੰਦਾ ਸੀ, ਇਹਨਾਂ ਦੀ ਮਿੱਟੀ ਝਾੜਦਾ ਰਹਿੰਦਾ ਸੀ ਤੇ ਇੱਕ ਇੱਕ ਪੱਤੇ ਨੂੰ ਪੂੰਝਦਾ ਸੀ, ਇੱਕ ਇੱਕ ਫੁੱਲ ਨੂੰ ਪੂੰਝਦਾ ਰਿਹਾ ਤੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਬਗੀਚੀ ਨੂੰ। ਤੇ ਮਾਂ ਉਹਦੀ ਮਾਸੂਮੀਅਤ ਤੇ ਹੱਸੀ। ਉਹਨੇ ਕਿਹਾ, ਬੇਟਾ, ਇਹ ਤੇ ਤੂੰ ਫਿਰ ਬਾਹਰੀ ਜੇਹੜਾ ਸੰਸਾਰ ਸੀ ਉਹਦੇ ਵੱਲ ਚਲੇ ਗਿਆ ਨਾ। ਇਹਨਾਂ ਨੂੰ ਇੰਨੀ ਸਾਂਭ ਸੰਭਾਲ ਦੀ, ਝਾੜਨ ਪੂੰਝਣ ਦੀ ਲੋੜ ਨਹੀਂ ਸੀ, ਇਹਨਾਂ ਨੂੰ ਤੇ ਇੱਕ ਪਾਣੀ ਦੀ ਲੋੜ ਸੀ ਜੇਹੜਾ ਇਹਨਾਂ ਦੀਆਂ ਜੜ੍ਹਾਂ ਨੂੰ ਚਾਹੀਦਾ ਸੀ, ਉਹ ਤੂੰ ਪਾਇਆ ਨਹੀਂ ਔਰ ਬਾਕੀ ਸਾਰੇ ਤੂੰ ਕੰਮ ਕਰਤੇ।
تے اس ਤਸ਼ੀ ਤੁੰਗ ਦੀ ਇਸ ਕਹਾਣੀ ਤੋਂ اک ਬੜਾ ਵੱਡਾ ਸਬਕ ਸਾਨੂੰ ਮਿਲਦਾ ਕਿ ਸਾਡੀਆਂ ਜਿਹੜੀਆਂ ਜੜ੍ਹਾਂ ਦੀ ਖਾਦ ਆ, ਸਾਡੀਆਂ ਜੜ੍ਹਾਂ ਦੀ ਜਿੰਦਾ ਰਹਿਣ ਲਈ ਉਹ ਆ ਸਨੇਹ, ਜਿਹੜੀ ਮੁਹੱਬਤ ਤੇ ਸਾਨੂੰ ਚਾਹੀਦੀ ਆ, ਤੇ ਉਹ ਤੇ ਅਸੀਂ ਜੜ੍ਹਾਂ ਚੋਂ ਖਤਮ ਕਰਤਾ। ਔਰ ਸਾਡੀਆਂ ਇਹਨਾਂ ਜੜ੍ਹਾਂ ਦੇ ਵਿੱਚ ਜਿਹੜਾ ਪਾਣੀ ਚਾਹੀਦਾ ਸੀ, ਉਹ ਐਜੂਕੇਸ਼ਨ ਦਾ ਚਾਹੀਦਾ ਸੀ। ਉਹ ਪਾਣੀ ਸੀ ਸਾਡੇ ਰੁਜ਼ਗਾਰ ਦਾ, ਉਹ ਸੀ ਸਾਡੀਆਂ ਖਾਹਿਸ਼ਾਂ ਦਾ, ਸਾਡੀਆਂ ਆਸਾਂ ਦਾ, ਸਾਡੀਆਂ ਤਮੰਨਾਵਾਂ ਦਾ, ਸਾਡੇ ਨਿੱਕੇ ਨਿੱਕੇ ਜਿਹੜੇ ਸੀ ਸ਼ੌਂਕ ਸੀ ਉਹਨਾਂ ਦਾ, ਉਹ ਤੇ ਅਸੀਂ ਪਾਣੀ ਕਿਤੇ ਗਵਾ ਹੀ ਲਿਆ। ਜਿਹੜੇ ਰਿਸ਼ਤੇ ਸੀ ਉਹਨਾਂ ਦੀ ਖਾਦ ਗਵਾ ਲਈ, ਜਿਹੜੀ ਦੀਦ ਸੀ, ਚਾਹਤ ਸੀ, ਉਹਦਾ ਜਿਹੜਾ ਹਵਾ ਦੇ ਝੋਂਕੇ ਸੀ, ਅਸੀਂ ਉਹ ਗਵਾ ਲਏ। ਤੇ ਇਸ ਟਾਈਮ ਜਿੰਨਾ ਖਾਲੀਪਣ ਸਾਡੇ ਕੋਲ ਅਸੀਂ ਹੰਢਾ ਰਹੇ ਹਾਂ, ਉਹ ਮੇਰਾ ਖਿਆਲ ਦੀ ਵੀ ਸ਼ਾਇਦ ਬਚੇ ਹੋਏ ਫੁੱਲ ਆ ਜਿਹੜੇ, ਉਹਨਾਂ ਨੂੰ ਵੀ ਉਹ ਸੁਕਾ ਦੂਗਾ। ਕਹਾਣੀ ਇਹ ਬੜੀ ਛੋਟੀ ਜਿਹੀ ਆ, ਪਰ ਇਹਦਾ ਮੈਸੇਜ ਬਹੁਤ ਵੱਡਾ ਵਾ। ਦੋਸਤੋ, ਇਹ ਚੈਨਲ ਆ ਮੇਰਾ ਝੰਗ ਦੀ ਰਾਹ, ਤੇ ਇਹਦਾ ਨਾਂ ਹੀ ਮੁਹੱਬਤੀ ਹੈ ਇਸ ਚੈਨਲ ਦਾ। ਤੇ ਇਸ ਚੈਨਲ ਦੇ ਰਾਹੀਂ ਮੈਂ ਤੁਹਾਡੇ ਨਾਲ ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ 'ਚ, ਚੜ੍ਹਦੇ ਲਹਿੰਦੇ ਪੰਜਾਬ ਦੇ ਵਿੱਚ, ਕੈਨੇਡਾ, ਅਮਰੀਕਾ, ਜਿੱਥੇ ਵੀ ਬੈਠੇ ਜੇ, ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਡੇ ਨਾਲ ਇੱਕ ਸਾਂਝ ਬਣਾਉਣਾ ਔਰ ਛੋਟੀਆਂ ਛੋਟੀਆਂ ਉਹ ਗੱਲਾਂ ਕਰਦਾ। ਔਰ ਇਹ ਗੱਲਾਂ ਜਿਹੜੀਆਂ ਵਾ, ਉਹ ਸਾਡੀ ਅਜ ਅਸੀਂ ਜਿਹੜੇ ਆ, ਸਾਨੂੰ ਛੋਟੇ ਛੋਟੇ, ਚਾਹੇ ਕੋਈ ਜਿਸ ਦੇਸ਼ 'ਚ ਰਹਿੰਦਾ ਮੈਂ, ਭਾਰਤ ਮੇਰੇ ਵਾਸਤੇ, ਭਾਰਤ ਦੀ ਮਿੱਟੀ ਮੇਰੇ ਵਾਸਤੇ ਜਿਹੜੀ ਆ, ਉਹ ਮੇਰੀ ਮਾਂ ਵਾ। ਤੁਸੀਂ ਜਿਸ ਦੇਸ਼ 'ਚ ਰਹਿੰਦੇ ਜੇ, ਤੁਹਾਡੀ ਜਿਹੜੀ ਮਿੱਟੀ ਆ, ਉਹ ਤੁਹਾਡੀ ਮਾਂ ਵਾ, ਤੁਹਾਨੂੰ ਸਲਾਮ ਆ। ਹਰ ਕੋਈ ਦੇਸ਼ ਭਗਤ ਹੁੰਦਾ, ਹਰ ਕਿਸੇ ਨੂੰ, ਤੁਹਾਨੂੰ ਹੱਕ ਆ ਇਸ ਚੀਜ਼ ਦਾ। ਮੇਰਾ ਦਾਗਿਸਤਾਨ ਜਦੋਂ ਤੁਸੀਂ ਪੜ੍ਹਦੇ ਜੇ ਤੇ ਰਸੂਲ ਹਮਜ਼ਾਤੋਵ ਦਾ ਆਪਦੀ ਮਿੱਟੀ ਦੇ ਪ੍ਰਤੀ ਮੋਹ ਆ ਜਿਹੜਾ, ਉਹਨੂੰ ਤੁਸੀਂ ਦੇਖੋ ਕਿਸ ਤਰ੍ਹਾਂ ਸਿਖਰ ਛੂੰਹਦਾ। ਇਸ ਤਰ੍ਹਾਂ ਹੀ ਅਸੀਂ ਚਾਹੁੰਦੇ ਹਾਂ ਕਿ ਜਿਸ ਜਿਸ ਖਿੱਤੇ 'ਚ ਵੀ, ਜਿਸ ਦੇਸ਼ 'ਚ ਵੀ ਅਸੀਂ ਰਹਿੰਦੇ ਹਾਂ, ਉਹ ਸਾਡੀ ਮਿੱਟੀ ਹੈ ਜਿਹੜੀ, ਉਹ ਸਾਡੀ ਮਾਂ ਵਾ, ਉਹ ਦੇਸ਼ ਸਲਾਮਤ ਰਵੇ, ਉਹ ਖਿੱਤਾ ਸਲਾਮਤ ਰਵੇ, ਅਸੀਂ ਉਹਦੀ ਦੁਆ ਮੰਗਦੇ ਰਹੀਏ। ਪਰ ਉਸ ਖਿੱਤੇ ਦੇ ਵਿੱਚ ਜਿਹੜੀ ਸਾਨੂੰ ਚੀਜ਼ ਇੱਕ ਦੂਜੇ ਨੂੰ ਇਨਸਾਨ ਬਣਾਉਂਦੀ ਆ, ਇਨਸਾਨੀਅਤ ਬਣਾਉਂਦੀ ਆ, ਉਹ ਆ ਐਜੂਕੇਸ਼ਨ, ਉਹ ਆ ਪੜ੍ਹਾਈ, ਉਹ ਆ ਅੱਖਰ ਗਿਆਨ। ਅੱਜ ਸਾਡਾ ਜਿਹੜਾ ਅੱਖਰ ਗਿਆਨ ਆ, ਉਹ ਵੀ ਸਿਰਫ ਸਾਡੀਆਂ ਨੌਕਰੀਆਂ ਲੈਣ ਤੱਕ ਹੀ ਸੀਮਿਤ ਹੋ ਗਿਆ, ਜਦੋਂ ਕਿ ਸਾਡੇ ਜਿਹੜੇ ਗੁਰੂ ਸੀ, ਸਾਡੇ ਪੀਰ ਸੀ, ਪੈਗੰਬਰ ਸੀ, ਉਹਨਾਂ ਨੇ ਸਾਨੂੰ ਅੱਖਰ ਗਿਆਨ ਰਾਹੀਂ ਕਵਿਤਾ ਦਿੱਤੀ, ਕਹਾਣੀ ਦਿੱਤੀ, ਪਿਆਰ ਦਿੱਤਾ, ਮੁਹੱਬਤ ਦਿੱਤੀ, ਰਾਗ ਦਿੱਤੇ, ਸਾਜ਼ ਦਿੱਤੇ, ਕਲਾ ਦਿੱਤੀ, ਜਿਹਨੇ ਸਾਨੂੰ ਜੋੜਿਆ, ਸਾਨੂੰ ਤੋੜਿਆ ਨਹੀਂ ਸੀ। ਇਹ ਗੱਲ ਮੈਂ ਆਪਣੇ ਪਿਛਲੇ ਵਲੌਗ ਦੇ ਵਿੱਚ ਵੀ ਕੀਤੀ ਸੀ।
ਤੇ ਮਾਓ ਤਸੇ ਤੁੰਗ ਦੀ ਕਹਾਣੀ ਵਾਂਗ ਕਿਤੇ ਇਹ ਨਾ ਹੋਵੇ ਕਿ ਸਾਡੇ ਰਹਿਬਰ ਆ ਜਿਹੜੇ ਸਾਨੂੰ ਉਹ ਦੇ ਕੇ ਗਏ ਆ ਫੁੱਲਾਂ ਦਾ ਬਾਗ, ਉਹ ਬਗੀਚੀ, ਤੇ ਅਸੀਂ ਕਿਤੇ ਉਹਨਾਂ ਫੁੱਲਾਂ ਦੇ ਚਿਹਰੇ ਨਾ ਪੂੰਝਦੇ ਰਹੀਏ ਤੇ ਜੜ੍ਹਾਂ ਨੂੰ ਪਾਣੀ ਨਾ ਪਾਈਏ, ਉਹ ਸੁੱਕ ਜਾਂਦੇ ਹੋਣ। ਤੇ ਸਾਨੂੰ ਜਿਹੜਾ ਵਾ ਆਪਦੀ ਮੁਹੱਬਤ ਦਾ, ਆਪਦੇ ਖਲੂਸ ਦਾ, ਆਪਦੀ ਚਾਹਤ ਦਾ, ਤੇ ਸਾਨੂੰ ਉਹਦਾ ਖੁਦ ਨੂੰ ਮਾਰ ਕੇ, ਆਪੇ ਨੂੰ ਮਾਰ ਕੇ, ਇਸ ਤਰ੍ਹਾਂ ਸਾਡੇ ਬਾਬਾ ਜੀ ਨੇ ਕਿਹਾ ਸੀ ਕਿ ਤੂੰ ਹੀ ਨਿਰੰਕਾਰ, ਮੇਰਾ ਤੇ ਕੁਝ ਵੀ ਨਹੀਂ ਇਸ ਦੁਨੀਆ ਦੇ ਵਿੱਚ। ਮੈਂ ਕਹੀ ਜਾਵਾਂ ਮੈਂ, ਮੈਂ, ਸਾਨੂੰ ਆਪਣੀ ਮੈਂ ਤੋਂ ਥੋੜ੍ਹਾ ਜਿਹਾ ਪਾਸੇ ਜਾ ਕੇ ਤੇ ਸਾਨੂੰ ਇਸ ਜਿਹੜੀ ਸਾਡਾ ਖੇਤ ਆ, ਸਾਡੀ ਜਿਹੜੀ ਬਗੀਚੀ ਆ, ਇਹਦੇ ਬੂਟਿਆਂ ਦੀਆਂ ਜੜ੍ਹਾਂ ਨੂੰ ਜਿਹੜਾ ਆਪਸੀ ਸਨੇਹ ਦਾ ਜ਼ਰੂਰਤ ਆ ਪਾਣੀ ਪਾਉਣ ਦੀ। ਤੇ ਆਓ ਰਲ ਕੇ ਆਪਾਂ ਸਾਰੀਆਂ ਨਫ਼ਰਤਾਂ ਨੂੰ ਮਾਰ ਕੇ, ਛੱਡ ਕੇ, ਤੇ ਆਪਾਂ ਜਿਹੜਾ ਵਾ ਆਪਣੀ ਮੁਹੱਬਤ ਦਾ ਇੱਕ ਸੱਚਾ ਸੁੱਚਾ ਜਿਹੜਾ ਪਾਣੀ ਆ, ਉਹ ਇਹਨਾਂ ਬੂਟਿਆਂ ਨੂੰ ਪਾਈਏ, ਤਾਂ ਕਿ ਸਾਡੀਆਂ ਜਿਹੜੀਆਂ ਮੁਹੱਬਤਾਂ ਉਹ ਬਚੀਆਂ ਰਹਿ ਸਕਣ ਔਰ ਸਾਡੇ ਬੱਚੇ ਆ ਜਿਹੜੇ ਉਹ ਇੱਕ ਦੂਜੇ ਦੇ ਗਲੇ ਮਿਲਣ, ਇੱਕ ਦੂਜੇ ਦੇ ਗਲੇ ਕੱਟਣ ਤੱਕ ਕਦੀ ਵੀ ਨੌਬਤ ਨਾ ਆਵੇ। ਤੇ ਇਹੋ ਹੀ ਮੇਰਾ ਸੰਦੇਸ਼ ਆ ਅਜ ਦੇ ਇਸ ਮੇਰੇ ਵਲੌਗ ਦੇ ਰਾਹੀਂ। ਇਹ ਛੋਟਾ ਜਿਹਾ ਮੇਰਾ ਵਲੌਗ ਆ ਜਿਹਦੇ ਰਾਹੀਂ ਮੈਂ ਤੁਹਾਡੇ ਨਾਲ ਗੱਲ ਕੀਤੀ। ਤੇ ਮੇਰਾ ਇਹ ਸੰਦੇਸ਼ ਆ ਮੁਹੱਬਤ ਦਾ ਕਿ ਅਸੀਂ ਬੜਾ ਕੁਝ ਵੇਖਿਆ, ਬਹੁਤ ਕੁਝ ਵੇਖ ਲਿਆ। ਹਜ਼ਾਰਾਂ ਸਾਲਾਂ ਤੋਂ ਇਨਸਾਨ ਇੱਕ ਦੂਜੇ ਨੂੰ ਮਾਰਦੇ ਕੱਟਦੇ ਆਏ ਆ, ਪਰ ਇਸ ਚੀਜ਼ ਚੋਂ ਨਿਕਲਿਆ ਕੀ? ਕੁਝ ਨਹੀਂ ਨਿਕਲਦਾ। ਐਂਡ ਦੀ ਬਾਕੀ ਜਿਨ੍ਹਾਂ ਮਾਵਾਂ ਦੇ ਪੁੱਤ ਮਰ ਜਾਂਦੇ ਆ, ਜਿਨ੍ਹਾਂ ਭੈਣਾਂ ਦੇ ਭਰਾ ਮਰ ਜਾਂਦੇ, ਜਿਨ੍ਹਾਂ ਸੁਹਾਗਣਾਂ ਦੇ ਸੁਹਾਗ ਉੱਜੜ ਜਾਂਦੇ ਆ, ਬਚਦਾ ਕੀ? ਤੇ ਵੀਰਾਨੀ ਬਚਦੀ ਆ। ਤੇ ਆਓ ਆਪਾਂ ਇੱਕ ਦੂਜੇ ਦੇ ਗੁਆਂਢੀਆਂ, ਹਮਸਾਇਆਂ ਨੂੰ ਇੱਕ ਦੂਜੇ ਦੇ ਗਲੇ ਮਿਲੀਏ ਔਰ ਇੱਕ ਦੂਜੇ ਦੇ ਨਾਲ ਖਲੂਸ ਨਾਲ, ਇਤਫਾਕ ਨਾਲ, ਪਿਆਰ ਨਾਲ, ਮੁਹੱਬਤ ਨਾਲ ਰਹੀਏ, ਤਾਂ ਕਿ ਦੁਨੀਆ ਹੋਰ ਖੂਬਸੂਰਤ ਬਣ ਸਕੇ, ਹੋਰ ਵਧੀਆ ਬਣ ਸਕੇ। ਇਹ ਮੇਰੇ ਦਿਲ ਦੇ ਭਾਵ ਸੀ ਜਿਹੜੇ ਮੈਂ ਤੁਹਾਡੇ ਨਾਲ ਇਸ ਵਲੌਗ ਰਾਹੀਂ, ਇਸ ਚੈਨਲ ਰਾਹੀਂ ਸਾਂਝੇ ਕੀਤੇ। ਔਰ ਮੇਰੀ ਜੇ ਗੱਲਾਂ ਤੁਹਾਨੂੰ ਚੰਗੀਆਂ ਲੱਗਣ, ਇਹਨਾਂ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਹੋਰ ਕੋਈ ਨਵੀਂ ਸਾਂਝ ਪਾ ਸਕਾਂ ਔਰ ਆਪਣੇ ਦਿਲ ਦੀ ਕੋਈ ਗੱਲ ਕਹਿ ਸਕਾਂ। ਔਰ ਮੇਰਾ ਪੈਗਾਮ ਆ ਸਾਰੀ ਦੁਨੀਆ ਦੀ, ਸਾਰੀ ਮਾਨਵਤਾ ਦੀ ਭਲਾਈ ਵਾਸਤੇ ਆ ਕਿ ਸਾਡੇ ਪੀਰ ਮੁਰਸ਼ਿਦ, ਸਾਡੇ ਗੁਰੂ, ਸਾਡੇ ਰਹਿਬਰ, ਸਾਡੇ ਕਵੀ, ਸਾਡੀਆਂ ਕਲਮਾਂ, ਸਾਡੀਆਂ ਕਹਾਣੀਆਂ, ਸਾਡੇ ਰਿਸ਼ਤੇ, ਸਾਡੀਆਂ ਮਾਵਾਂ ਭੈਣਾਂ, ਸਾਡੇ ਨਾਤੇ, ਸਾਡੇ ਰਾਹ ਖਹਿੜੇ, ਸਾਡੀਆਂ ਪਗਡੰਡੀਆਂ ਡੰਡੀਆਂ ਸਭ ਸਾਂਝੀਆਂ ਨੇ। ਆਓ ਇਹਨਾਂ ਨੂੰ, ਇਹਨਾਂ ਦੀ ਵਿੱਚ ਜਿਹੜੀ ਖੁਸ਼ਬੂ ਆ ਮੁਹੱਬਤ ਦੀ, ਉਹਦਾ ਪੈਗਾਮ ਦਈਏ ਔਰ ਉਹਦਾ ਛੱਟਾ ਦਈਏ ਆਪਣੀਆਂ ਮੁਹੱਬਤਾਂ ਦਾ, ਔਰ ਹਰ ਕਿਸੇ ਦੀ ਖੈਰ ਸਲਾਮਤੀ ਮੰਗੀਏ। ਤੁਸੀਂ ਵੀ ਖੁਸ਼ ਰਹੋ, ਆਬਾਦ ਰਹੋ, ਅਸੀਂ ਵੀ ਖੁਸ਼ ਰਹੀਏ, ਆਬਾਦ ਰਹੀਏ, ਮਾਨਵਤਾ ਜਿੰਦਾਬਾਦ ਰਹੇ। ਇਸੇ ਦੁਆ ਦੇ ਨਾਲ ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।